ਅੰਮ੍ਰਿਤਸਰ ਤੋਂ ਸਿੱਧਾ ਮੈਲਬਰਨ ਬਿਨਾਂ ਦਿੱਲੀ ਜਾਣ ਦੇ ਸਿਰਫ ਚੌਦਾਂ ਤੋਂ ਲੈ ਕੇ ਅਠਾਰਾਂ ਉੱਨੀ ਘੰਟਿਆਂ ਵਿੱਚ। ਦਿੱਲੀ ਦੀ ਖੱਜਲ ਬਿਲਕੁਲ ਨਹੀਂ। ਉੱਥੇ ਮੈਲਬਰਨ ਤੋਂ ਦਿੱਲੀ ਉਤਰ ਕੇ, ਸਮਾਨ ਲੈ ਕੇ, ਫਿਰ ਚੈੱਕ ਇਨ ਕਰਕੇ, ਫਿਰ ਪੰਜਾਬ ਨੂੰ ਅੰਮ੍ਰਿਤਸਰ ਨੂੰ ਆਉਣ ਦੀ ਜਾਂ ਬਾਈ ਰੋਡ ਜਾਣ ਦੀ ਖੱਜਲ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਸਿੱਧਾ ਹੀ ਪੰਜਾਬ 'ਚ ਉਤਰਨਾ ਚਾਹੁੰਦੇ ਹੋ ਤਾਂ ਕੁਆਲਾਲੰਪੁਰ ਅਤੇ ਸਿੰਗਾਪੁਰ ਰਾਹੀਂ ਤੁਸੀਂ ਟਰੈਵਲ ਕਰ ਸਕਦੇ ਹੋ। Fly Amritsar Initiative, ਅਸੀਂ ਕੋਈ ਏਅਰਲਾਈਨ, ਏਅਰਪੋਰਟ ਜਾਂ ਟਰੈਵਲ ਏਜੰਸੀ ਨਹੀਂ ਹਾਂ, ਇੱਕ ਵਲੰਟੀਅਰ ਗਰੁੱਪ ਹੈ ਤਾਂ ਜੋ ਵੱਧ ਤੋਂ ਵੱਧ ਪੰਜਾਬ ਦੁਨੀਆ ਨਾਲ ਜੁੜੇ। ਤੇ ਇਸੇ ਤਹਿਤ ਸਰਦੀਆਂ ਦੇ ਮੌਸਮ 'ਚ ਮਲੇਸ਼ੀਆ ਏਅਰਲਾਈਨ ਵੱਲੋਂ ਰੋਜ਼ਾਨਾ ਤਿੰਨ ਉਡਾਨਾਂ ਮੈਲਬਰਨ ਲਈ ਚਲਾਈਆਂ ਜਾਣਗੀਆਂ। ਇਸੇ ਤਰ੍ਹਾਂ ਸਕੂਟ ਆਪਰੇਟ ਕਰਦੀ ਹੈ ਸਿੰਗਾਪੁਰ ਤੋਂ, ਤੇ ਨਾਲ ਹੀ ਸਕੂਟ ਤੇ ਸਿੰਗਾਪੁਰ ਏਅਰਲਾਈਨਸ, ਉਹ ਵੀ ਦੋਨੋਂ ਕੋਲੈਬੋਰੇਸ਼ਨ ਕਰਕੇ ਅੰਮ੍ਰਿਤਸਰ ਨੂੰ ਆਸਟ੍ਰੇਲੀਆ ਨਾਲ ਜੋੜਦੇ ਹਨ। ਸੋ ਜੇਕਰ ਤੁਸੀਂ ਟਰੈਵਲ ਕਰਨਾ ਹੈ, ਸਸਤੀਆਂ ਟਿਕਟਾਂ, ਲੋ ਕਾਸਟ ਕੈਰੀਅਰ, ਉਹ ਏਅਰ ਏਸ਼ੀਆ, ਏਅਰ ਏਸ਼ੀਆ ਐਕਸ ਤੇ ਨਾਲ ਹੀ ਸਕੂਟ। ਤੇ ਸਿਰਫ ਏਅਰ ਏਸ਼ੀਆ ਜਿਹੜੀ ਐਕਸ ਜਿਹੜੀ ਹੈ, ਉਹ ਤਕਰੀਬਨ ਉੱਨੀ ਘੰਟਿਆਂ 'ਚ ਅੰਮ੍ਰਿਤਸਰ ਨੂੰ ਮੈਲਬਰਨ ਨਾਲ ਜੋੜਦੀ ਹੈ। ਮਲੇਸ਼ੀਆ ਏਅਰਲਾਈਨ ਨੇ ਫਲਾਈਟਸ ਵਧਾ ਦਿੱਤੀਆਂ ਨੇ, ਮੈਲਬਰਨ ਨਾਲ ਹੁਣ ਕਨਵੀਨੀਅੰਟ ਕਨੈਕਸ਼ਨ ਨੇ। ਅੰਮ੍ਰਿਤਸਰ ਤੋਂ ਸਿਰਫ ਸੋਲਾਂ ਘੰਟੇ ਤੁਸੀਂ ਪਹੁੰਚ ਜਾਓਗੇ। ਸਕੂਟ ਦਾ ਸਿਰਫ ਚੌਦਾਂ ਘੰਟਿਆਂ 'ਚ, ਸਾਢੇ ਚੌਦਾਂ ਘੰਟੇ, ਤੇ ਸਕੂਟ ਹੀ ਸਿੰਗਾਪੁਰ ਏਅਰਲਾਈਨਸ ਨਾਲ ਕਨੈਕਸ਼ਨ ਦਿੰਦੀ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਮੈਲਬਰਨ ਤੋਂ ਅੰਮ੍ਰਿਤਸਰ ਆਉਣਾ ਹੈ, ਮੈਲਬਰਨ ਤੋਂ ਅੰਮ੍ਰਿਤਸਰ ਆਉਣ ਲਈ ਇਹੀ ਏਅਰਲਾਈਨਸ ਤੇ ਏਅਰ ਏਸ਼ੀਆ ਦਾ ਵੀ ਸਿਰਫ ਉੱਨੀ ਘੰਟੇ, ਤਕਰੀਬਨ ਉੱਨੀ ਤੋਂ ਵੀਹ ਘੰਟਿਆਂ 'ਚ ਏਅਰ ਏਸ਼ੀਆ ਐਕਸ, ਸਿੰਗਾਪੁਰ ਏਅਰਲਾਈਨਸ ਸਕੂਟ ਤਕਰੀਬਨ ਉੱਨੀ ਘੰਟਿਆਂ 'ਚ, ਤੇ ਮਲੇਸ਼ੀਆ ਏਅਰਲਾਈਨ ਵੀ ਸੋਲਾਂ ਘੰਟਿਆਂ ਵਿੱਚ ਤੁਹਾਨੂੰ ਅੰਮ੍ਰਿਤਸਰ ਪਹੁੰਚਾ ਦੇਵੇਗੀ। ਟਿਕਟਾਂ ਦੇ ਪ੍ਰਾਈਸਿੰਗ ਜਿਸ ਤਰ੍ਹਾਂ ਡਿਮਾਂਡ ਵੱਧਦੀ ਹੈ, ਉਸ ਤਰ੍ਹਾਂ ਉੱਪਰ ਥੱਲੇ ਹੁੰਦੀਆਂ ਨੇ, ਉਹ ਤੁਸੀਂ ਟਰੈਵਲ ਏਜੰਟ ਕੋਲ ਚੈੱਕ ਕਰ ਸਕਦੇ ਹੋ। ਮਲੇਸ਼ੀਆ ਏਅਰਲਾਈਨਸ ਜਿਹੜੀ ਹੈ, ਉਹ ਪਤਾ ਲੱਗ ਰਿਹਾ ਕਿ ਟਰੈਵਲ ਏਜੰਟਸ ਕੋਲ ਕਾਫੀ, ਕਈਆਂ ਨੇ ਸਟਾਕ ਚੁੱਕੇ ਹੁੰਦੇ ਨੇ ਤੇ ਉਹਨਾਂ ਕੋਲ ਚੰਗੇ ਫੇਅਰ ਮਿਲਦੇ ਹਨ। ਬਾਕੀ ਜਿਹੜੀਆਂ ਨੇ ਲੋ ਕਾਸਟ ਕੈਰੀਅਰ ਏਅਰ ਏਸ਼ੀਆ ਜਾਂ ਸਕੂਟ, ਆਨਲਾਈਨ ਉਹਨਾਂ ਦੇ ਟਿਕਟਸ ਉਪਲਬਧ ਨੇ ਤੇ ਉਹ ਤੁਸੀਂ ਲੈ ਸਕਦੇ ਹੋ। ਪਰ ਜੇਕਰ ਸਿੱਧਾ ਹੀ ਅੰਮ੍ਰਿਤਸਰ ਤੋਂ ਮੈਲਬਰਨ ਜਾਂ ਮੈਲਬਰਨ ਤੋਂ ਅੰਮ੍ਰਿਤਸਰ ਆਉਣਾ ਹੈ, ਬਹੁਤ ਵਿਕਲਪ ਹਨ, ਚੰਗੇ ਵਿਕਲਪ ਹਨ। ਕਈ ਵਾਰ ਫੇਅਰ ਦਿੱਲੀ ਨਾਲੋਂ ਸਸਤਾ ਵੀ ਹੁੰਦਾ ਹੈ। ਹੋਰ ਉਡਾਨਾਂ ਆਉਣਗੀਆਂ, ਹੋਰ ਸਸਤੇ ਹੋਣਗੇ। ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਸਪੋਰਟ ਕਰੀਏ। ਜਿੰਨਾ ਵੱਧ ਜਾਵਾਂਗੇ ਅੰਕੜੇ, ਜੇਕਰ ਚਾਲੀ ਹਜ਼ਾਰ, ਪੰਜਾਹ ਹਜ਼ਾਰ ਮੈਲਬਰਨ ਤੋਂ ਹੀ ਪੰਜਾਬੀ ਅੰਮ੍ਰਿਤਸਰ ਆਉਣ ਇੱਕ ਸਾਲ 'ਚ, ਏਅਰ ਇੰਡੀਆ ਦੇਖੇਗੀ ਇਹ ਕੀ ਹੋ ਰਿਹਾ ਹੈ, ਅੱਸੀ ਹਜ਼ਾਰ ਲੋਕ ਅੰਮ੍ਰਿਤਸਰ ਹੀ ਜਾ ਰਹੇ ਹਨ, ਆਓ ਅਸੀਂ ਸਿੱਧੀ ਫਲਾਈਟ ਸ਼ੁਰੂ ਕਰੀਏ। ਸੋ ਆਓ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਨੂੰ ਸਾਥ ਦਈਏ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਨਾਲ ਜੁੜੀਏ। ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਹਵਾਈ ਅੱਡਾ, ਅੰਤਰਰਾਸ਼ਟਰੀ ਹਵਾਈ ਅੱਡਾ, ਤਾਂ ਜੋ ਇੱਥੋਂ ਵੱਧ ਤੋਂ ਵੱਧ ਅਸੀਂ ਹੋਰ ਕਨੈਕਟੀਵਿਟੀ ਲਿਆ ਸਕੀਏ। ਬਹੁਤ ਬਹੁਤ ਧੰਨਵਾਦ।